ਵੈਸੇ ਪੰਜਾਬ ਦੇ ਵਿੱਚ 54,998 ਨੌਕਰੀਆਂ ਦਾ ਹੜ੍ਹ ਆਇਆ ਹੋਇਆ ਤੇ ਇਸ ਨੌਕਰੀਆਂ ਦੇ ਹੜ੍ਹ ਦੇ ਵਿੱਚ ਆ ਜਿਹੜਾ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡੇ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਡਾਕੀਆਂ ਦਾ ਕੰਮ ਆ ਜਿਹੜਾ ਉਹ ਖੋਹ ਲਿਆ ਹੈਗਾ, ਕਿਉਂਕਿ ਇਹੀ ਕੰਮ ਆ ਜਿਹੜਾ ਪਹਿਲਾਂ ਨਿਯੁਕਤੀ ਪੱਤਰ ਦੇਣ ਦਾ ਕੰਮ ਆ ਜਿਹੜਾ ਉਹ ਡਾਕ ਵਿਭਾਗ ਕੋਲੇ ਹੁੰਦਾ ਸੀਗਾ ਤੇ ਇਸ ਦੇ ਲਈ ਡਾਕ ਵਿਭਾਗ ਨੂੰ ਘੱਟੋ ਘੱਟ ਆ ਜਿਹੜਾ 100 ਡਾਕੀਏ ਦਾ ਪ੍ਰਬੰਧ ਕਰਨਾ ਪੈਣਾ ਸੀ, ਤਾਂ ਇੰਨੇ ਨਿਯੁਕਤੀ ਪੱਤਰ ਆ ਜਿਹੜੇ ਉਹ ਵੰਡੇ ਜਾਣੇ ਸੀਗੇ। ਪਰ ਮਾਨ ਸਾਹਿਬ ਨੇ ਇਸ ਬਾਰੇ ਕਦੇ ਵੀ ਸੋਚਿਆ ਨਹੀਂਗਾ, ਪਰ ਸਿੱਧਾ ਡਾਕੀਆਂ ਵਾਲੀ ਨੌਕਰੀ ਆ ਜਿਹੜੀ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਆ ਜਿਹੜੇ ਉਹ ਕਰ ਰਹੇ ਆ। ਧਰਤੀ ਦੇ ਨਾਲ ਜੁੜੇ ਹੋਏ ਨੇਤਾ ਜਿਹੜੇ ਅਸਲ ਦੇ ਵਿੱਚ ਪੰਜਾਬ ਨੂੰ ਹੁਣ ਮਿਲੇ ਆ ਤੇ ਇਸੇ ਕਰਕੇ ਪੰਜਾਬ ਦਾ ਹਰੇਕ ਤਬਕਾ ਜਿਹੜਾ ਉਹ ਇਹਨਾਂ ਤੋਂ ਦੁਖੀ ਆ। ਤੇ ਇਸੇ ਕਰਕੇ ਹਰੀਸ਼ੰਕਰ ਪ੍ਰਸਾਈ ਦਾ ਇੱਕ ਛੋਟਾ ਜਿਹਾ ਕਥਨ ਆ, ਜਿਸ ਦੇ ਵਿੱਚ ਉਹ ਲਿਖਦੇ ਆ, ਜਿੱਤੇ ਹੋਏ ਉਮੀਦਵਾਰ ਦੇ ਨਾਂ ਇਹ ਕਥਨ ਆ ਤੇ ਪੰਜਾਬ ਦੇ ਲੋਕਾਂ ਦੀ ਦਿਲਾਂ ਦੀ ਧੜਕਣ ਵੀ ਆ ਜਿਹੜੀ ਉਹ ਇਹੀ ਕਹਿ ਰਹੀ ਆ ਜੋ ਇਸ ਕਥਨ ਦੇ ਵਿੱਚ ਆ। ਉਹ ਥੋੜਾ ਜਿਹਾ ਕਥਨ ਆ ਜਿਹੜਾ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ ਚਾਹੁੰਦੇ ਆ, ਜਿਸ ਦੇ ਵਿੱਚ ਹਰੀਸ਼ੰਕਰ ਪ੍ਰਸਾਈ ਜੀ ਕਹਿੰਦੇ ਆ ਕਿ ਭਾਈ ਜੀ, ਮੈਂ ਤੁਹਾਨੂੰ ਵੋਟ ਤਾਂ ਪਾਈ, ਪਰ ਤੁਹਾਡੇ ਜਿੱਤਣ ਦਾ ਮੈਨੂੰ ਬੇਹੱਦ ਦੁੱਖ ਹੈ। ਤੁਸੀਂ ਪੁੱਛੋਗੇ ਅਜਿਹਾ ਕਿਉਂ ਹੈ, ਫਿਰ ਵੋਟ ਹੀ ਕਿਉਂ ਪਾਈ? ਗੱਲ ਇਹ ਹੈ ਕਿ ਵੋਟ ਮੈਂ ਤਰਸ ਕਰਕੇ ਪਾ ਦਿੱਤੀ। ਉਹਨਾਂ ਦਿਨਾਂ 'ਚ ਤੁਸੀਂ ਲੋਕਾਂ ਦੇ ਦੁੱਖਾਂ ਤੇ ਰੋਂਦੇ ਹੋਏ ਘੁੰਮ ਰਹੇ ਸੀ, ਮੈਂ ਉਦੋਂ ਤੁਹਾਡੇ ਦੁੱਖ ਕਰਕੇ ਰੋ ਰਿਹਾ ਸੀ। ਮੇਰੀ ਦੇਖਾ ਦੇਖੀ ਲੋਕ ਵੀ ਰੋਣ ਲੱਗ ਪਏ ਸੀ। ਉਮੀਦਵਾਰ ਅਤੇ ਲੋਕਾਂ ਦੋਵਾਂ ਦੀਆਂ ਅੱਖਾਂ 'ਚੋਂ ਅੱਥਰੂ ਸਨ। ਲੋਕ ਸਮਝਦੇ ਸੀ ਤੁਸੀਂ ਉਹਨਾਂ ਦੇ ਹਾਲਾਤਾਂ ਕਰਕੇ ਰੋ ਰਹੇ ਸੀ, ਪਰ ਅਸਲ ਵਿੱਚ ਤੁਸੀਂ ਆਪਣੀ ਪਤਲੀ ਪੈਂਦੀ ਹਾਲਤ ਤੇ ਰੋ ਰਹੇ ਸੀ। ਇੱਧਰ ਤੁਸੀਂ ਸਮਝਦੇ ਸੀ ਕਿ ਲੋਕ ਆਪਣੇ ਦੁੱਖਾਂ ਕਰਕੇ ਰੋ ਰਹੇ ਹਨ, ਪਰ ਅਸਲ ਵਿੱਚ ਉਹ ਇਸ ਲਈ ਰੋ ਰਹੇ ਹਨ ਕਿ ਹਾਏ, ਜੇ ਤੁਸੀਂ ਨਾ ਜਿੱਤੇ ਤਾਂ ਤੁਹਾਡਾ ਕੀ ਬਣੇਗਾ। ਦੋਹਾਂ ਪਾਸਿਆਂ ਦੇ ਅੱਥਰੂਆਂ ਨੇ ਅਜਿਹੀ ਗਲਤਫਹਿਮੀ ਪੈਦਾ ਕੀਤੀ ਕਿ ਵੋਟਾਂ ਤੁਹਾਨੂੰ ਪੈ ਗਈਆਂ। ਤੁਹਾਨੂੰ ਇਹ ਖੁਸ਼ਫਹਿਮੀ ਬਣੀ ਰਹੇਗੀ ਕਿ ਲੋਕ ਤੁਹਾਨੂੰ ਚਾਹੁੰਦੇ ਹਨ, ਜਦ ਕਿ ਉਹ ਤੁਹਾਨੂੰ ਨਫ਼ਰਤ ਕਰਦੇ ਹਨ, ਪਰ ਦਿਆਲੂ ਹਨ। ਇੱਧਰ ਲੋਕ ਇਸ ਖੁਸ਼ਫਹਿਮੀ 'ਚੋਂ ਰਹਿਣਗੇ ਕਿ ਤੁਸੀਂ ਉਹਨਾਂ ਦੇ ਸ਼ੁਭ ਚਿੰਤਕ ਹੋ, ਜਦੋਂ ਕਿ ਤੁਸੀਂ ਸਿਰਫ ਆਪਣੇ ਆਪ ਦੇ ਸ਼ੁਭ ਚਿੰਤਕ ਹੋ। ਖੁਸ਼ਫਹਿਮੀ ਨਾਲ ਨੇਤਾ ਵਧਦਾ ਫੁੱਲਦਾ ਹੈ, ਪਰ ਲੋਕ ਖਤਮ ਹੁੰਦੇ ਹਨ। ਇਹੀ ਤਾਂ ਇਸ ਦੇਸ਼ 'ਚ ਹੋ ਰਿਹਾ ਹੈ। ਪੰਜਾਬ ਦੇ ਵਿੱਚ ਵੀ ਬਿਲਕੁਲ ਇਹੀ ਹੋ ਰਿਹਾ ਤੇ ਪੰਜਾਬ ਦੇ ਸੰਦਰਭ ਦੇ ਵਿੱਚ ਇਹ ਗੱਲ ਬਿਲਕੁਲ ਸੱਚੀ ਆ। ਅੱਜ ਸਾਡੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹ ਸੋਸ਼ਲ ਮੀਡੀਆ ਅਕਾਊਂਟ ਤੋਂ ਲਿਖਦੇ ਆ ਕਿ ਅੱਜ ਚੰਡੀਗੜ੍ਹ ਵਿਖੇ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ 'ਚੋਂ 257 ਨਵ ਨਿਯੁਕਤ ਨੌਜਵਾਨ ਮੁੰਡੇ ਕੁੜੀਆਂ ਨੂੰ ਨਿਯੁਕਤੀ ਪੱਤਰ ਵੰਡੇ। ਸਾਰਿਆਂ ਨੂੰ ਨਵੀਂ ਸ਼ੁਰੂਆਤ ਲਈ ਵਧਾਈਆਂ ਤੇ ਸ਼ੁਭ ਕਾਮਨਾਵਾਂ ਦਿੱਤੀਆਂ। ਅੱਜ ਤੱਕ ਕੁੱਲ 54,398 ਨੌਜਵਾਨਾਂ ਨੂੰ ਬਿਨਾਂ ਰਿਸ਼ਵਤ ਅਤੇ ਬਿਨਾਂ ਸਿਫਾਰਸ਼ ਸਰਕਾਰੀ ਨੌਕਰੀਆਂ ਦੇ ਚੁੱਕੇ ਹਾਂ। ਆਉਣ ਵਾਲੇ ਦਿਨਾਂ ਵਿੱਚ ਵੀ ਮਿਸ਼ਨ ਰੁਜ਼ਗਾਰ ਤਹਿਤ ਇਸੇ ਤਰ੍ਹਾਂ ਨੌਜਵਾਨਾਂ ਦੇ ਹੱਥਾਂ 'ਚੋਂ ਨਿਯੁਕਤੀ ਪੱਤਰ ਦੇਣ ਅਤੇ ਘਰਾਂ ਵਿੱਚ ਖੁਸ਼ੀਆਂ ਦੇ ਸਮਾਗਮਾਂ ਦਾ ਸਿਲਸਿਲਾ ਜਿਹੜਾ ਉਹ ਜਾਰੀ ਰਹੂਗਾ। ਅਬ ਰੁਕੋ ਜਰਾ, ਥੋੜਾ ਸਬਰ ਕਰੋ।
ਹੇਠਾਂ ਕੁਝ ਕੁ ਲੋਕਾਂ ਨੇ ਆ ਜਿਹੜੀ ਕੁਝ ਤਿਲ ਫੁੱਲ ਭੇਟਾ ਵੀ ਆ ਜਿਹੜੀ ਮਾਨ ਸਾਹਿਬ ਨੂੰ ਦਿੱਤੀ ਹੈਗੀ ਆ, ਉਹ ਤਿਲ ਫੁੱਲ ਭੇਟਾ ਜਿਹੜੀ ਤੁਹਾਡੇ ਤੀਕ ਵੀ ਪਹੁੰਚਣੀ ਚਾਹੀਦੀ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ 54,398 ਅਸਾਮੀਆਂ ਜਿਹੜੀਆਂ ਉਹ ਕਿੱਥੇ ਆਈਆਂ ਹੈਗੀਆਂ। ਤਾਂ ਜੇਕਰ ਦੇਖੀਏ ਤਾਂ ਇਸ ਮੰਤਰੀ ਮੰਡਲ ਦੇ ਵਿੱਚ ਸਭ ਤੋਂ ਅਹਿਮ ਅਹੁਦਾ ਜਿਹੜਾ ਉਹ ਸਿੱਖਿਆ ਡਿਪਾਰਟਮੈਂਟ ਦਾ ਹੈਗਾ। ਤਾਂ ਸਿੱਖਿਆ ਡਿਪਾਰਟਮੈਂਟ ਦੇ ਵਿੱਚ ਵੀ ਇਹ ਸਰਕਾਰ ਨੇ ਇਹ ਦੰਗ ਜਿਹਾ ਮਾਰਿਆ ਸੀਗਾ ਕਿ ਇਸ ਵਿਭਾਗ ਦੇ ਵਿੱਚ ਹੀ ਆ ਜਿਹੜਾ ਅਸੀਂ 50,000 ਦੇ ਵਿੱਚੋਂ 20,000 ਦੇ ਲਗਭਗ ਨੌਕਰੀਆਂ ਜਿਹੜੀਆਂ ਉਹ ਸਿੱਖਿਆ ਵਿਭਾਗ ਦੇ ਵਿੱਚ ਦੇ ਚੁੱਕੇ ਹਾਂ। ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਹੁਣ ਵੀ ਅਜਿਹੀਆਂ ਭਰਤੀਆਂ ਗਿਣਾਈਆਂ ਜਾ ਸਕਦੀਆਂ ਜਿਹੜੀਆਂ ਕਾਂਗਰਸ ਸਰਕਾਰ ਦੇ ਵੇਲੇ ਚੰਨੀ ਸਰਕਾਰ ਨੇ ਕੱਢੀਆਂ ਸੀਗੀਆਂ, ਕਿਉਂਕਿ ਉਸ ਸਮੇਂ ਚੰਨੀ ਸੱਤਾ ਦੇ ਵਿੱਚ ਸੀਗਾ ਤੇ ਜਾਂਦੇ ਹੋਏ ਆਪਣੇ, ਕਿਉਂਕਿ ਉਹਨਾਂ ਨੇ ਵੀ ਚੰਗਾ ਲੋਕਾਂ ਦਾ ਮਾਣ ਤਾਣ ਕੀਤਾ, ਭਰਤੀਆਂ ਭਾਵੇਂ ਨਹੀਂ ਦਿੱਤੀਆਂ ਗਈਆਂ, ਪਰ ਆਖਰ ਦੇ ਉੱਤੇ ਸਰਕਾਰ ਦੀ ਸ਼ਾਖ ਬਚਾਉਣ ਦੇ ਲਈ ਉਸ ਸਰਕਾਰ ਨੇ ਭਰਤੀਆਂ ਕੱਢੀਆਂ, ਪਰ ਉਸ ਭਰਤੀਆਂ ਨੂੰ ਹੀ ਇਹ ਸਰਕਾਰ ਆ ਜਿਹੜੀ ਉਹ ਪੂਰ ਨਹੀਂ ਚਾੜ੍ਹ ਸਕੇਗੀ। ਤੁਹਾਨੂੰ ਦੱਸ ਦਈਏ ਕਿ ਇਸ ਸਰਕਾਰ ਸਮੇਂ ਉਹਨਾਂ ਦੇ ਵਿੱਚੋਂ 4161 ਭਰਤੀ ਬੀਐਡ ਦੀ ਆਈ ਸੀਗੀ, ਜੋ ਇਸ ਸਰਕਾਰ ਦੇ ਸਮੇਂ ਪੂਰੀ ਕੀਤੀ ਤੇ ਸਰਕਾਰ ਜਿਹੜੀ ਉਸ ਭਰਤੀ ਨੂੰ ਆ ਜਿਹੜੀ ਗਿਣ ਰਹੀ ਹੈਗੀ ਆ। ਤੇ ਪਰ ਹੁਣ ਦੁਬਾਰਾ ਤੋਂ ਰੀਕਾਸਟ ਦੇ ਨਾਂ ਦੇ ਉੱਤੇ ਆ ਜਿਹੜਾ ਹੁਣ ਫੇਰ ਕੁਝ ਅਧਿਆਪਕਾਂ ਦੇ ਸਿਰ ਦੇ ਉੱਤੇ ਇਹ ਤਲਵਾਰ ਲਟਕੀ ਹੋਈ ਆ ਕਿ ਉਹਨਾਂ ਨੂੰ ਬਾਹਰ ਕੀਤਾ ਜਾ ਰਿਹਾ ਹੈਗਾ। ਤੇ ਇਸ ਤੋਂ ਇਲਾਵਾ 6635 ਦੀ ਭਰਤੀ ਸੀਗੀ, ਉਸ ਦੇ ਵਿੱਚ ਵੀ ਆ ਜਿਹੜਾ ਇਸੇ ਤਰੀਕੇ ਦੇ ਨਾਲ ਕੁਝ ਅਧਿਆਪਕਾਂ ਦੇ ਸਿਰ ਦੇ ਉੱਤੇ ਆ ਜਿਹੜਾ ਬਾਹਰ ਹੋਣ ਦੀ ਜਿਹੜੀ ਤਲਵਾਰ ਉਹ ਲਟਕ ਰਹੀ ਹੈਗੀ ਆ। ETT 994 ਇੱਕ ਭਰਤੀ ਆਈ ਸੀ, ਤਾਂ ਉਸ ਦੇ ਵਿੱਚੋਂ ਵੀ ਤੁਹਾਨੂੰ ਦੱਸ ਦਈਏ ਕਿ 2300 ਦੇ ਲਗਭਗ ਅਧਿਆਪਕਾਂ ਨੂੰ ਜਿਹੜਾ ਨਿਯੁਕਤੀ ਪੱਤਰ ਦਿੱਤਾ ਗਿਆ ਸੀਗਾ ਤੇ ਉਸ ਨਿਯੁਕਤੀ ਪੱਤਰ ਦੇ ਵਿੱਚੋਂ ਆ ਜਿਹੜਾ ਹਾਲ ਤੀਕ ਬਹੁਤੇ ਅਧਿਆਪਕ ਆ ਜਿਹੜੇ ਉਹ ਸਕੂਲਾਂ ਦੇ ਵਿੱਚ ਜੁਆਇਨ ਹੀ ਨਹੀਂ ਕਰ ਪਾਏਗੇ। ਤੇ ਇਸੇ ਤਰੀਕੇ ਦੇ ਨਾਲ ਅਸਿਸਟੈਂਟ ਪ੍ਰੋਫੈਸਰਾਂ ਦੀ ਭਰਤੀ ਜੇਕਰ ਇਹ ਕਹਿੰਦੇ ਹੈਗੇ ਆ ਤਾਂ ਉਹਦੇ ਵਿੱਚੋਂ ਵੀ ਹਾਲੇ 200 ਦੇ ਲਗਭਗ ਅਸਿਸਟੈਂਟ ਪ੍ਰੋਫੈਸਰ ਆ ਜਿਹੜੇ ਉਹ ਵੀ ਬਾਹਰ ਫਿਰਦੇ। ਤੇ ਤੁਹਾਨੂੰ ਦੱਸ ਦਈਏ ਉਹ ਭਰਤੀ ਵੀ ਆ ਜਿਹੜੀ ਕੋਰਟ ਦੇ ਵਿੱਚ ਲਟਕੀ ਹੋਈ ਸੀਗੀ ਤੇ ਕਾਂਗਰਸ ਦੇ ਵੇਲੇ ਆਈ ਸੀ ਤੇ ਉਸ ਸਮੇਂ ਜਿਹੜਾ ਸਿੱਖਿਆ ਸਕੱਤਰ ਕ੍ਰਿਸ਼ਨ ਕੁਮਾਰ ਸੀਗਾ ਤੇ ਉਸ ਦੀਆਂ ਨਲਾਇਕੀਆਂ ਦੀ ਵਜ੍ਹਾ ਕਰਕੇ ਆ ਜਿਹੜੀ ਉਹ ਭਰਤੀ ਕੋਰਟ ਦੇ ਵਿੱਚ ਸਟੱਕ ਹੋ ਗਈ ਸੀਗੀ। ਪਰ 994 ਵਾਲੇ ਅਸਿਸਟੈਂਟ ਪ੍ਰੋਫੈਸਰਾਂ ਨੇ ਆ ਜਿਹੜਾ 1158 ਵਾਲੇ ਅਸਿਸਟੈਂਟ ਪ੍ਰੋਫੈਸਰਾਂ ਨੇ ਆ ਜਿਹੜਾ ਲਗਾਤਾਰ ਸੰਘਰਸ਼ ਕੀਤਾ ਤੇ ਇਸ ਤੋਂ ਬਾਅਦ ਆ ਜਿਹੜੀ ਉਹ ਭਰਤੀ ਜਿਹੜੀ ਆ ਉਹ ਪੂਰਨ ਹੋਈ। ਪਰ ਹਲੇ ਵੀ ਆ ਜਿਹੜਾ ਕੁਛ ਕੁ ਪ੍ਰੋਫੈਸਰ ਆ ਜਿਹੜੇ ਹਾਲ ਤੀਕ ਕਾਲਜਾਂ ਦੇ ਵਿੱਚ ਪਹੁੰਚ ਨਹੀਂ ਪਾਏਗੇ। ਇਹ ਇਹਨਾਂ ਦੀ ਸਿੱਖਿਆ ਕ੍ਰਾਂਤੀ ਹੈਗੀ ਆ। ਇਸ ਤੋਂ ਇਲਾਵਾ ਹੁਣ ਤੁਹਾਡੇ ਨਾਲ ਕੁਛ ਕੁ ਜੋ ਹੇਠਾਂ ਲੋਕਾਂ ਨੇ ਤਿਲ ਫੁੱਲ ਭੇਟਾ ਕੀਤੀ ਹੈਗੀ ਹੈ ਮਾਨ ਸਾਹਿਬ ਜੀ ਨੂੰ, ਉਹ ਵੀ ਉਹਨਾਂ ਤੱਕ ਪਹੁੰਚਾਉਣ ਦੇ ਵਿੱਚ ਸਾਡੀ ਮਦਦ ਕਰਿਓ ਜੀ। ਕਿਰਪਾ ਕਰਕੇ ਇਸ ਵੀਡੀਓ ਨੂੰ ਜਿਹੜਾ ਸ਼ੇਅਰ ਲਾਜ਼ਮੀ ਕਰ ਦੇਣਾ। ਇਸ ਦੇ ਵਿੱਚ ਇੱਕ ਗੁਰਜਿੰਦਰ ਸਿੰਘ ਦੌਲਾ, ਉਹਨਾਂ ਨੇ ਇੱਕ ਕਮੈਂਟ ਕੀਤਾ ਜਿਸ ਦੇ ਵਿੱਚ ਉਹ ਲਿਖ ਰਿਹਾ ਕਿ ਸਿੱਖਿਆ ਵਿਭਾਗ ਵੱਲ ਵੀ ਕਰੋ ਨਜ਼ਰ ਸਵੱਲੀ ਮੁੱਖ ਮੰਤਰੀ ਸਾਹਿਬ, 3.5 ਸਾਲ ਹੋ ਗਏ ਸਿੱਖਿਆ ਵਿਭਾਗ ਵਿੱਚ ਇੱਕ ਵੀ ਨੌਕਰੀ ਨਹੀਂ ਕੱਢੀ ਤੁਸੀਂ, ਹਾਲਾਂਕਿ ਸਿਹਤ ਅਤੇ ਸਿੱਖਿਆ ਦੇ ਨਾਅਰੇ ਦੇ ਕੇ ਸੱਤਾ ਦੇ ਵਿੱਚ ਆਏ ਸੀਗੇ। ਇਸ ਤੋਂ ਅੱਗੇ ਆਮ ਤੌਰ ਦੇ ਉੱਤੇ ਆਪਾਂ ਦੇਖਦੇ ਹੈਗੇ ਆ ਕਿ ਸਾਡੇ ਪੰਜਾਬ ਦਾ ਖੇਡ ਢਾਂਚਾ ਜਿਹੜਾ ਉਹ ਇੱਥੋਂ ਹੀ ਨਜ਼ਰੀ ਪੈ ਸਕਦਾ, ਕਿਉਂਕਿ ਕਈ ਵਾਰੀ ਅਜਿਹੇ ਮਿਨਿਸਟਰ ਵੀ ਆ ਜਿਹੜੇ ਉਹ ਦੇਖੇ ਗਏ ਆ ਜਿਨ੍ਹਾਂ ਮਿਨਿਸਟਰਾਂ ਦੇ ਕੋਲ ਖੇਡ ਦਾ ਅਹੁਦਾ ਤਾਂ ਹੈਗਾ ਪਰ ਉਹਨਾਂ ਦੇ ਪਿੰਡਾਂ ਦੇ ਵਿੱਚ ਹੀ ਕੋਈ ਖੇਡ ਗਰਾਊਂਡ ਹੈ ਨਹੀਂਗਾ। ਇੱਥੋਂ ਤੀਕ ਕਿ ਨਾਲ ਲਾਗਲੇ ਦੋਵਾਂ ਤਿੰਨਾਂ ਪਿੰਡਾਂ ਤੀਕ ਆ ਜਿਹੜਾ ਵਿੱਚ ਆ ਜਿਹੜਾ ਕੋਈ ਵੀ ਖੇਡ ਗਰਾਊਂਡ ਨਹੀਂਗਾ। ਭਾਵੇਂ ਨੌਜਵਾਨ ਜਥੇਬੰਦੀਆਂ ਇਹ ਡਿਮਾਂਡ ਕਰਦੀਆਂ ਕਿ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਜਿਹੜਾ ਉਹ ਖੇਡ ਗਰਾਊਂਡ ਹੋਣਾ ਚਾਹੀਦਾ, ਪਰ ਖਿਡਾਰੀਆਂ ਦੇ ਵੱਲ ਇਹਨਾਂ ਸਰਕਾਰਾਂ ਦੀ ਜਿਹੜੀ ਉਹ ਕੋਈ ਵੀ ਨਿਗਾਹ ਸਵੱਲੀ ਨਹੀਂ ਪੈ ਰਹੀਗੀ। ਹਜੇ ਪਿਛਲੇ ਦਿਨੀਂ ਹੀ ਆ ਜਿਹੜਾ ਅਸੀਂ ਫਰੀਦਕੋਟ ਤੋਂ ਇੱਕ ਸਟੋਰੀ ਕੀਤੀ ਸੀ ਜਿਸ ਦੇ ਵਿੱਚ ਹਰਜੀਤ ਸਿੰਘ ਨਾਂ ਦਾ ਇੱਕ ਨੌਜਵਾਨ ਆ ਜੋ ਕਿ ਸਪੈਸ਼ਲ ਓਲੰਪਿਕ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਆਇਆ ਤੇ ਮਾਨ ਸਰਕਾਰ ਨੇ ਦਾਅਵਾ ਕੀਤਾ ਸੀਗਾ ਕਿ 70,000 ਦੀ ਰਾਸ਼ੀ ਆ ਜਿਹੜੀ ਉਹ ਉਹਨਾਂ ਨੂੰ ਪਹੁੰਚਦੀ ਕਰ ਦਿੱਤੀ ਜਾਊਗੀ, ਪਰ ਉਸ ਵਿਚਾਰੇ ਦੇ ਪੱਲੇ ਆ ਜਿਹੜਾ ਕੱਲਾ ਗੋਲਡ ਮੈਡਲ ਹੀ ਰਹਿ ਗਿਆ। 70,000 ਤੱਕ ਹੀ ਮਾਨ ਸਰਕਾਰ ਨੇ ਜਿਹੜਾ ਉਸ ਨੂੰ 70 ਰੁਪਏ ਤੱਕ ਦੀ ਜਿਹੜੀ ਸਹਾਇਤਾ ਨਹੀਂ ਦਿੱਤੀ ਗਈ। ਸੋ ਇਸ ਤਰੀਕੇ ਦੇ ਨਾਲ ਓਲੰਪਿਕ ਦੇ ਵਿੱਚੋਂ ਗੋਲਡ ਮੈਡਲ ਜਿੱਤੇ ਵੀ ਆ ਜਿਹੜੇ ਕਿਤੇ ਨਾ ਕਿਤੇ ਤਰਸ ਰਹੇ ਹੈਗੇ ਆ। ਉਸੇ ਤਰੀਕੇ ਨਾਲ ਇੱਕ ਸਰਬ ਰੰਧਾਵਾ ਨੇ ਆ ਜਿਹੜਾ ਕਮੈਂਟ ਕੀਤਾ, ਉਹ ਵੀ ਪੜ੍ਹ ਕੇ ਤੁਹਾਨੂੰ ਸੁਣਾਉਣੇ ਆ, ਜਿਸ ਦੇ ਵਿੱਚ ਉਹ ਲਿਖਦੇ ਆ ਕਿ ਖਿਡਾਰੀ ਬਣ ਕੇ ਮੈਂ ਕੋਈ ਗੁਨਾਹ ਕੀਤਾ? ਬੇਨਤੀ ਹੈ ਕਿ ਮੇਰਾ ਨਾਮ ਸਰਬਜੀਤ ਸਿੰਘ, ਪਿਤਾ ਨਾਮ ਬਲਕਾਰ ਸਿੰਘ, ਪਿੰਡ ਤੇ ਡਾਕਖਾਨਾ ਨੰਗਲ ਲਬਾਣਾ, ਜ਼ਿਲ੍ਹਾ ਕਪੂਰਥਲਾ ਹੈ। 29 ਤੋਂ 30 ਮਾਰਚ 2025 ਨੂੰ ਆਸਟ੍ਰੇਲੀਆ ਦੇ ਮੈਲਬੌਰਨ ਸ਼ਹਿਰ ਵਿੱਚ ਹੋਈ Asian Pacific power lifting championship ਵਿੱਚ ਮੈਂ ਭਾਰਤੀ ਟੀਮ ਵੱਲੋਂ 69 ਕਿਲੋ ਭਾਰ ਵਰਗ ਵਿੱਚ ਹਿੱਸਾ ਲਿਆ, ਜਿਸ ਵਿੱਚ ਮੇਰੇ ਦੋ ਸੋਨੇ ਦੇ ਤਗਮੇ, ਇੱਕ ਦੇ ਇੱਕ ਕਾਂਸੀ ਦਾ ਤਮਗਾ, ਕੁੱਲ ਤਿੰਨ ਤਗਮੇ ਜਿੱਤੇ। ਇਸ ਤੋਂ ਪਹਿਲਾਂ ਵੀ 11 ਤੋਂ 13 ਅਕਤੂਬਰ 2024 ਆਸਟ੍ਰੇਲੀਆ ਦੇ ਸਿਡਨੀ ਸ਼ਹਿਰ ਵਿੱਚ ਹੋਈ ਵਰਲਡ ਪਾਵਰ ਲਿਫਟਿੰਗ ਚੈਂਪੀਅਨਸ਼ਿਪ ਵਿੱਚ ਮੈਂ ਭਾਰਤੀ ਟੀਮ ਵੱਲੋਂ 69 ਕਿਲੋ ਭਾਰ ਵਰਗ ਵਿੱਚ ਹਿੱਸਾ ਲਿਆ, ਜਿਸ ਵਿੱਚ ਮੇਰਾ ਸੋਨੇ ਦਾ ਤਗਮਾ ਆਇਆ ਸੀ ਅਤੇ ਜੁਲਾਈ 2023 ਵਿੱਚ ਮੈਂ ਦੁਬਈ ਖੇਡਿਆ, ਜਿਸ ਵਿੱਚ ਮੇਰਾ ਚਾਂਦੀ ਦਾ ਤਗਮਾ ਆਇਆ ਸੀ। ਵਿਦੇਸ਼ਾਂ ਵਿੱਚ ਭਾਰਤ ਅਤੇ ਪੰਜਾਬ ਦਾ ਨਾਮ ਚਮਕਾਇਆ। ਇਸ ਤੋਂ ਇਲਾਵਾ ਮੇਰੇ ਨੈਸ਼ਨਲ, ਨਾਰਥ ਇੰਡੀਆ ਸਟੇਟ ਪੱਧਰ, ਆਲ ਇੰਡੀਆ ਇੰਟਰ ਯੂਨੀਵਰਸਿਟੀ ਅਤੇ ਕਾਲਜ ਇੰਟਰ ਵਿੱਚ ਅਨੇਕਾਂ ਵਾਰ ਮੈਡਲ ਜਿੱਤੇ ਹੋਏ ਹਨ। ਮੇਰੀ ਪੰਜਾਬ ਸਪੋਰਟਸ ਡਿਪਾਰਟਮੈਂਟ ਵੱਲੋਂ ਗ੍ਰੇਡੇਸ਼ਨ ਵੀ ਹੋਈ ਹੈ। ਖੇਡਾਂ ਦੇ ਨਾਲ ਮੇਰੀ ਪੜ੍ਹਾਈ ਪਲੱਸ 2, ਸੀਪੀਐਡ, ਬੀਪੀਐਡ ਅਤੇ ਐਮਪੀਐਡ ਡਿਗਰੀਆਂ ਕੀਤੀਆਂ ਹੋਈਆਂ। ਅਨੇਕਾਂ ਵਾਰ ਇੰਟਰਨੈਸ਼ਨਲ, ਸਟੇਟ ਇੰਟਰਲਾਕਸ, ਇੰਟਰ ਯੂਨੀਵਰਸਿਟੀ ਵਿੱਚ ਮੈਡਲ ਜਿੱਤਣ ਦੇ ਬਾਵਜੂਦ ਮੈਨੂੰ ਅਣਦੇਖਿਆ ਕੀਤਾ ਗਿਆ ਹੈ।
ਅਨੇਕ ਵਾਰ ਤੁਹਾਨੂੰ ਈਮੇਲ ਰਾਹੀਂ ਅਰਜ਼ੀਆਂ ਭੇਜੀਆਂ, ਮੈਂ ਬਹੁਤ ਹੀ ਗਰੀਬ ਪਰਿਵਾਰ ਤੋਂ ਸੰਬੰਧ ਰੱਖਦਾ। ਮਾਣਯੋਗ ਮੁੱਖ ਮੰਤਰੀ ਸਾਹਿਬ ਜੀ, ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਮੈਨੂੰ ਜਲਦ ਤੋਂ ਜਲਦ ਤੁਹਾਡੇ ਨਾਲ ਮੁਲਾਕਾਤ ਦਾ ਮੌਕਾ ਦਿੱਤਾ ਜਾਵੇ, ਮੈਂ ਆਪ ਜੀ ਦਾ ਧੰਨਵਾਦੀ ਹੋਊਂਗਾ। ਸੋ ਕਿਤੇ ਨਾ ਕਿਤੇ ਇਸ ਨੌਜਵਾਨ ਦੀ ਵੀ, ਕਿਉਂਕਿ ਇੰਨੀਆਂ ਡਿਗਰੀਆਂ ਕੀਤੀਆਂ ਨੇ, ਮੈਡਲ ਕੀਤੇ ਆ, ਮੈਡਲ ਇਹਨਾਂ ਨੇ ਜਿੱਤੇ ਹੈਗੇ ਆ, ਇਸ ਕਰਕੇ ਇਸ ਨੌਜਵਾਨ ਦੀ ਵੀ ਪੁਕਾਰ ਆ ਜਿਹੜੀ ਉਹ ਸੁਣੀ ਜਾਣੀ ਚਾਹੀਦੀ ਆ। ਜੇਕਰ ਨੌਕਰੀਆਂ ਮਿਲੀਆਂ ਹੈਗੀਆਂ ਤਾਂ ਇਹਨਾਂ 54,000 ਨੌਜਵਾਨਾਂ ਦੇ ਵਿੱਚ ਇਹ ਨੌਜਵਾਨ ਕਿਉਂ ਨਹੀਂ ਸ਼ਾਮਲ ਗਾ? ਇੱਕ ਹੋਰ ਕਮੈਂਟ ਹੈਗਾ ਜਿਸ ਦੇ ਵਿੱਚ ਭਾਈ ਮਨਜੀਤ ਸਿੰਘ ਨੇ ਲਿਖਿਆ ਹੈਗਾ ਕਿ ਸੂਬੇ ਦੀ ਪਹਿਲੀ ਸਰਕਾਰ ਜਿਸ 'ਚੋਂ ਇਹ ਨਹੀਂ ਪਤਾ ਲੱਗਦਾ ਕਿ ਨਿਯੁਕਤੀ ਪੱਤਰ ਲੈ ਕੇ ਸਟੇਸ਼ਨ ਤੇ ਭੇਜਣੇ ਕਿ ਇੱਕ ਵਾਰ ਫਿਰ ਧਰਨੇ ਤੇ ਜਾ ਕੇ ਡਾਂਗਾਂ ਖਾਣੀਆਂ ਪੈਣਗੀਆਂ, ਸੜਕਾਂ ਤੇ ਰੁਲਣਾ ਪਊ। ਕਈ ਸਾਲਾਂ ਤੋਂ ਨੌਕਰੀ ਲੱਗਿਆਂ ਨੂੰ ਲਿਸਟਾਂ, ਰੀਕਾਸਟ ਲਿਸਟਾਂ ਦੇ ਨਾਂ ਤੇ ਬਾਹਰ ਕੱਢ ਦੇਣਾ ਤੇ ਰੀਲਾਂ ਪਾ ਕੇ ਫੇਕ ਗਿਣਤੀ ਦੱਸਣੀ 76 ਸਾਲਾਂ ਵਿੱਚ ਪਹਿਲੀ ਵਾਰ। ਸੋ ਇਸ ਤਰੀਕੇ ਦੇ ਨਾਲ ਆ ਜਿਹੜਾ ਲੋਕਾਂ ਨੇ ਆ ਜਿਹੜੀ ਮਾਨ ਸਾਹਿਬ ਦੇ ਲਈ ਕੁਝ ਤਿਲ ਫੁੱਲ ਭੇਟਾ ਜਿਹੜੀ ਉਹ ਭੇਜੀ ਹੈਗੀ ਆ। ਸੋ ਉਮੀਦ ਕਰਦੇ ਕਿ ਮਾਨ ਸਾਹਿਬ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਥੋੜਾ ਸਮਾਂ ਰਹਿ ਗਿਆ, ਉਹਨਾਂ ਦਾ ਕਾਫੀ ਸੱਤਾ ਦਾ ਸੁੱਖ ਆ ਜਿਹੜਾ ਉਹ ਭੋਗ ਲਿਆ। ਇਹਨਾਂ ਹੀ ਸਰਕਾਰ ਨੇ ਜਿਹੜੇ ਇਹ ਵਾਅਦੇ ਕੀਤੇ ਸੀਗੇ ਕਿ ਅਸੀਂ ਆ ਜਿਹੜਾ ਵੀਆਈਪੀ ਕਲਚਰ ਆ ਜਿਹੜਾ ਉਹ ਲਾਗੂ ਨਹੀਂ ਕਰਾਂਗੇ, ਅਸੀਂ ਆਮ ਲੋਕਾਂ ਦੇ ਵਿੱਚ ਜਾਇਆ ਕਰਾਂਗੇ, ਪਰ ਸੱਤਾ ਦੇ ਵਿੱਚ ਜਾਣ ਤੋਂ ਬਾਅਦ ਆ ਜਿਹੜਾ ਸਭ ਕੁਝ ਉਹ ਕੀਤਾ ਜੋ ਪਹਿਲੀਆਂ ਸਰਕਾਰਾਂ ਨੇ ਵੀ ਨਹੀਂ ਕੀਤਾ ਸੀਗਾ, ਉਹਨਾਂ ਤੋਂ ਅਲੱਗ ਕੀਤਾ, ਉਹਨਾਂ ਤੋਂ ਵੱਧ ਖਰਚਾ ਜਿਹੜਾ ਉਹ ਇਸ਼ਤਿਹਾਰਬਾਜ਼ੀ ਦੇ ਉੱਤੇ ਕੀਤਾ। ਸੋ ਸਿਰਫ ਇਸ਼ਤਿਹਾਰਬਾਜ਼ੀ ਤੀਕ ਇਹ ਸਰਕਾਰ ਸੀਮਤ ਆ। ਜੇਕਰ ਵਾਕਈ ਹੀ ਕੁਛ ਨਾ ਕੁਛ ਨੌਕਰੀਆਂ ਕੱਢੀਆਂ ਹੁੰਦੀਆਂ ਤਾਂ ਇਸ ਤਰੀਕੇ ਦੇ ਨਾਲ ਮਾਨ ਸਾਹਿਬ ਨੂੰ ਨਿਯੁਕਤੀ ਪੱਤਰ ਵੰਡਣ ਦੀ ਇੰਨੀ ਜ਼ਰੂਰਤ ਨਹੀਂ ਪੈਂਦੀ ਸੀਗੀ। ਥੋੜੀਆਂ ਥੋੜੀਆਂ ਨਿਗੂਣੀਆਂ 200 ਭਰਤੀਆਂ ਦੇ ਲਈ ਜੇ ਮਾਨ ਸਾਹਿਬ ਸਮਾਂ ਕੱਢ ਰਹੇ ਆ ਤਾਂ ਕਿਤੇ ਨਾ ਕਿਤੇ 4 ਕਰੋੜ ਦੀ ਆਬਾਦੀ ਵਾਲੇ ਪੰਜਾਬ ਦੇ ਉੱਤੇ 300 ਲੋਕਾਂ ਦੇ ਲਈ ਨਿਯੁਕਤੀ ਪੱਤਰ ਵੰਡਣਾ, ਕਿਤੇ ਨਾ ਕਿਤੇ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ ਕਿ ਇੰਨੀ ਛੋਟੀ ਗਿਣਤੀ ਨੂੰ ਵੀ ਆ ਜਿਹੜਾ ਉਹ ਨਿਯੁਕਤੀ ਪੱਤਰ ਦੇਣ ਦੇ ਲਈ ਮਾਨ ਸਾਹਿਬ ਨੂੰ ਖੁਦ ਜਾਣਾ ਪੈ ਰਿਹਾ ਹੈਗਾ। ਸੋ ਇਹ ਉਹਨਾਂ ਦਾ ਵਡੱਪਣ ਆ, ਚੰਗੀ ਗੱਲ ਆ। ਨਿਯੁਕਤੀ ਪੱਤਰ ਇਸੇ ਤਰੀਕੇ ਦੇ ਨਾਲ ਉਹ ਵੰਡਦੇ ਰਹਿਣ। ਆਉਣ ਵਾਲੇ ਸਮੇਂ ਦੇ ਵਿੱਚ ਵੀ ਉਮੀਦ ਕਰਦੇ ਹਾਂ ਕਿ ਲੋਕ ਦੁਖੀ ਹੋਏ ਆ ਜਿਹੜੇ, ਹੋਰ ਕਿਸੇ ਦੁਖੀ ਬੰਦੇ ਨੂੰ ਆ ਜਿਹੜਾ ਵੋਟਾਂ ਪਾ ਕੇ ਲਾਜ਼ਮੀ ਜਿਤਾਉਣਗੇ। ਅੱਜ ਦੇ ਲਈ ਸਿਰਫ ਇੰਨਾ ਹੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।